ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਜਵਾਕ ਬਾਹਲੇ ਹੀ ਤੇਜ਼ ਹੋ ਚੁੱਕੇ ਨੇ। ਇਹਨਾਂ ਬੱਚਿਆਂ ਦੀ ਕੋਈ ਨਾ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੀ ਰਹਿੰਦੀ ਹੈ। ਜਿੱਥੇ ਕਿ ਸ਼ਹਿਰਾਂ ਦੇ ਜਵਾਕ ਕਿਸੇ ਵੀ ਜਾਨਵਰ ਨੂੰ ਹੱਥ ਲਗਾਉਣ ਤੋਂ ਥੋੜ੍ਹਾ ਡਰਦੇ ਹਨ, ਪਰ ਉੱਥੇ ਹੀ ਪਿੰਡਾਂ ਵਾਲੇ ਜਵਾਕ ਵੀ ਬਹੁਤ ਜ਼ਿਆਦਾ ਦਲੇਰ ਹੁੰਦੇ ਨੇ। ਅਸਲ ਵਿੱਚ ਦੋਸਤੋ ਹੁੰਦਾ ਕੀ ਹੈ ਕਿ ਪਿੰਡ ਦੇ ਇੱਕ ਘਰ ਵਿੱਚ ਇੱਕ ਗੋਹ ਆ ਜਾਂਦੀ ਹੈ ਤੇ ਘਰ ਵਾਲੇ ਇਸ ਗੋਹ ਨੂੰ ਸੋਟੀ ਮਾਰ ਕੇ ਬੇਹੋਸ਼ ਕਰ ਦਿੰਦੇ ਨੇ। ਗੋਹ ਨੂੰ ਵੇਖਣ ਬਹੁਤ ਸਾਰੇ ਜਵਾਕ ਇਕੱਠੇ ਹੋ ਜਾਂਦੇ ਨੇ ਤੇ ਫਿਰ ਇਹ ਇੱਕ ਕੁੜੀ ਬਿਨਾਂ ਡਰੇ ਗੋਹ ਨੂੰ ਪੂਛ ਤੋਂ ਫੜ ਕੇ ਚੁੱਕ ਲੈਂਦੀ ਹੈ ਤੇ ਜਵਾਕਾਂ ਦੇ ਮਗਰ ਭੱਜਣ ਲੱਗ ਜਾਂਦੀ ਹੈ। ਇੰਨੇ ਨੂੰ ਹੀ ਗੋਹ ਨੂੰ ਵੀ ਹੋਸ਼ ਆ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਜੋ ਕੁਝ ਅੱਗੇ ਹੁੰਦਾ ਹੈ ਉਸ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤੇ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।